ਕੁੰਬੜੇ ਦੇ ਵਿੱਚ ਉਹਨਾਂ ਨੇ ਇੱਕ ਮਤਲਬ ਇੱਕ ਤਰ੍ਹਾਂ ਕ੍ਰਾਈਮ ਕੀਤਾ ਸੀਗਾ, ਇੱਕ ਬੱਚੇ ਦੇ ਕਿਰਚਾਂ ਮਾਰੀਆਂ ਤੇ ਉਹ ਬੱਚਾ ਪੂਰਾ ਹੋ।
ਕ੍ਰਾਈਮ ਕੀਤਾ।
ਹੁਣ ਇਹ ਦੋ ਦੋ ਜਾਣਿਆਂ ਦੀ ਡੈਥ ਹੋਈ ਉਹਦੇ ਵਿੱਚ। ਹੁਣ ਤੁਸੀਂ ਵੇਖੋ, ਇੱਕ ਕ੍ਰਾਈਮ, ਇੱਕ ਹੈਗਾ ਤੁਹਾਡੀ ਪੋਲੀਟੀਕਲ ਪਾਵਰ ਦੀ ਲੜਾਈ।
ਹਾਂਜੀ।
ਹੁਣ ਜੋ ਪੰਜਾਬ ਦੇ ਵਿੱਚ ਹੋ ਰਿਹਾ, ਇਹ ਸਾਰਾ ਕੁਝ ਹੋ ਰਿਹਾ ਬਹੁਤ ਜਗ੍ਹਾ ਤਾਂ ਉਹ ਪੋਲੀਟੀਕਲ ਪਾਵਰ ਆਬਾਦੀ ਆਉਣ ਕਰਕੇ ਇੱਥੋਂ ਦੀ ਪੋਲੀਟੀਕਲ ਪਾਵਰ ਨੂੰ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ, ਰਾਜਸੀ ਸ਼ਕਤੀ ਕਿਹਦੇ ਹੱਥ 'ਚ ਜਾਊਗੀ।
ਹਾਂਜੀ।
ਦੂਜੇ ਪਾਸੇ ਕ੍ਰਾਈਮ ਵੀ ਹੋ ਰਿਹਾ। ਜਦੋਂ ਸਪਾਰਕ ਹੁੰਦਾ ਵੱਡਾ ਜਾਂ ਬਲੋ ਅਪ ਹੁੰਦਾ, ਉਹ ਕ੍ਰਾਈਮ ਵਾਲੀ ਸਟੇਜ ਤੇ ਹੁੰਦਾ, ਠੀਕ ਹੈ। ਬਾਕੀ ਟਾਈਮ ਤੇ ਤੁਸੀਂ ਜਿਹੜੇ ਹੈਗੇ ਲੋਕ, ਉਹਨਾਂ ਦੇ ਅੰਦਰ ਉਹ ਟੈਨਸ਼ਨ ਹੁੰਦੀ ਆ, ਠੀਕ ਹੈ, ਉਹ ਵੱਧ ਰਹੀ ਹੁੰਦੀ ਹੈ ਟੈਨਸ਼ਨ, ਪਰ ਉਹ ਬਲੋ ਅਪ ਉਦੋਂ ਹੁੰਦੀ ਕੋਈ ਕ੍ਰਾਈਮ ਜਦੋਂ ਹੁੰਦਾ ਤਾਂ ਫਿਰ ਤੁਹਾਡੇ ਕੋਲੇ ਇੱਕ ਉਹਨੂੰ ਐਗਜ਼ਰਟ ਕਰਨ ਦਾ ਜਾਂ ਉਹਨੂੰ ਬੋਲਣ ਦਾ ਜਾਂ ਉਹਨੂੰ ਉਸ ਚੀਜ਼ ਨੂੰ ਉਹਦੀ ਭਾਵਨਾ ਨੂੰ ਵਿਅਕਤ ਕਰਨ ਦਾ ਇੱਕ ਸਮਾਂ ਆ ਜਾਂਦਾ, ਤੁਹਾਡੇ ਕੋਲ ਮੌਕਾ ਮਿਲ ਜਾਂਦਾ ਤੁਹਾਨੂੰ। ਪਰ ਲੋਕਾਂ ਦੀ ਪ੍ਰੋਬਲਮ ਇੱਕ ਇਹ ਵੀ ਅਸੀਂ ਜੋ ਉੱਥੇ ਅੰਡਰਸਟੈਂਡ ਕੀਤੀ, ਆਪਾਂ ਇੱਕ ਦੂਜੇ ਦੀ ਬਾਂਹ ਵੀ ਨਹੀਂ ਫੜ ਰਹੇ ਇਸ ਮਸਲੇ, ਜਾਂ ਆਪਾਂ ਐਡਾ ਜ਼ਿਆਦਾ ਗਰਮ ਨਾਰਾ ਦੇ ਰਹੇ ਹਾਂ ਜਿਹਦਾ ਆਪਾਂ ਨੂੰ ਪਤਾ ਹੈ ਕਿ ਇਹਦਾ ਕੋਈ ਮਤਲਬ ਹੀ ਨਹੀਂ।